ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਪਿੰਡ ਬੇਗੋਵਾਲ, ਜ਼ਿਲ੍ਹਾ ਨਵਾਂ ਸ਼ਹਿਰ, ਨੇੜੇ ਫਿਲੌਰ, ਇੱਥੇ ਆ ਬੰਨ੍ਹ ਟੁੱਟ ਚੁੱਕਿਆ। ਇੱਥੇ ਮੈਂ ਇਕੱਲਾ ਹੀ ਖੜ੍ਹਾ ਕਿ ਸੰਗਤਾਂ ਇੱਥੇ ਆਉਂਦੀਆਂ ਨਹੀਂ ਆ। ਪੂਰਾ ਮੈਂ ਰਿਸਕ ਲੈ ਕੇ ਇੱਥੇ ਆਇਆ ਕਿ ਬੰਨ੍ਹ ਤੁਹਾਨੂੰ ਦਿਖਾ ਸਕਾਂ। ਰਿਸਕ ਇੱਥੇ ਪੂਰਾ ਕੋਈ ਨਹੀਂ, ਲਾਹੇ ਬਹੁਤ ਜਲਦੀ ਜਲਦੀ ਡਿੱਗ ਰਹੇ ਆ ਕਿ ਮੈਂ ਵੀ ਕੁਝ ਪਲ ਇੱਥੇ ਰੁਕਾਂਗਾ ਕਿ ਬਹੁਤਾ ਇੱਥੇ ਪ੍ਰਸ਼ਾਸਨ ਇੱਥੇ ਨੂੰ ਆਉਣ ਨਹੀਂ ਦਿੰਦਾ। ਆਓ ਤੁਹਾਨੂੰ ਮੈਂ ਬੰਨ੍ਹ ਟੁੱਟਿਆ ਵੀ ਦਿਖਾ ਦਿੰਦਾ। ਆਹ ਪਾਰਟ ਨੰਬਰ 1, ਉਹ ਸਾਹਮਣੇ ਤੁਹਾਨੂੰ ਦਿਸ ਰਹੇ ਆ ਬੰਦੇ ਖੜ੍ਹੇ। ਆਹ ਦੇਖੋ ਇੱਕ ਸਾਹਮਣੇ ਉਹ ਪਾਰਟ ਨੰਬਰ 1, ਆਹ ਪਾਰਟ ਨੰਬਰ 2। ਆਹ ਪਾਣੀ ਦੇਖੋ ਇੱਥੇ ਕਿੱਦਾਂ ਘੁੰਮਦਾ ਵਾ। ਇਹ ਸਤਲੁਜ ਦਾ ਪਾਣੀ ਆ, ਦੇਖੋ ਇੱਥੇ ਕਿੱਦਾਂ ਘੁੰਮਣ ਘੇਰੀਆਂ ਪਾਉਂਦਾ। ਬਹੁਤ ਪਾਣੀ ਆ ਸਤਲੁਜ ਦੇ ਵਿੱਚ। ਇਸ ਪਾਸੇ ਨੂੰ, ਦੂਜੇ ਪਾਸੇ ਨੂੰ ਘੱਟ ਵਾ, ਇੱਧਰ ਨੂੰ ਜ਼ਿਆਦਾ ਲੱਗ ਗਿਆ। ਹਾਂ, ਇਹ ਪਾਰਟ ਨੰਬਰ 2 ਹੋ ਗਿਆ ਜੀ। ਆਹ ਪਾਰਟ ਨੰਬਰ ਮੈਂ ਤੁਹਾਨੂੰ ਆਹ 3 ਦਿਖਾ ਲਾਂ। ਆਹ ਕੋਈ 250-300 ਫੁੱਟ ਦਾ ਪਾੜ ਪੈ ਗਿਆ, ਜਿੱਥੇ ਪੰਜਾਬ ਪੁਲਿਸ ਹੋਰ NDRF ਦੀਆਂ ਟੀਮਾਂ, ਆਮ ਪੰਜਾਬੀ ਲੋਕ, ਪੰਜਾਬੀ ਭਾਈਚਾਰਾ ਬਹੁਤ ਇਕੱਠਾ ਹੋਇਆ ਵਾ। ਆਹ ਤੁਸੀਂ ਦੇਖ ਸਕਦੇ ਇੱਥੇ ਪਾਣੀ ਕਿੱਦਾਂ ਘੁੰਮਦਾ। ਆਹ ਦੇਖੋ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਇੱਥੇ ਪਾਣੀ ਘੁੰਮ ਘੁੰਮ ਕੇ, ਇਹ ਫਿਰ ਜਦੋਂ ਘੁੰਮਦਾ ਪਾਣੀ, ਇਹ ਖਾਰ ਪਾਉਂਦਾ। ਹਾਂਜੀ, ਆਹ ਤੇ ਉਹ ਜਿਹੜਾ ਕਾਂ ਬੈਠਾ ਤੁਸੀਂ ਦੇਖਦੇ ਆ, ਉਹ ਇੱਕ ਬੁੱਥਾ ਜਿਹਾ ਵਾ ਸਰਕੰਡੇ ਦਾ, ਉਹਦੇ ਤੇ ਬੈਠਾ ਵਾ। ਇਹਨੂੰ ਪਾਣੀ ਨਹੀਂ ਵਗਦਾ, ਜਾਣੀ ਕਿ ਜਿੰਨੀ ਜਨਤਾ ਇੱਥੇ ਆਈ ਹੋ ਆ, ਲੱਗਦਾ ਕਿ ਇਹ ਪੂਰ ਦੇਣਗੇ। ਦਾ ਪਾਣੀ ਆ, ਬਿਲਕੁਲ ਮੈਂ ਕੰਢੇ ਤੇ ਆ, ਕੋਈ ਫੇਕ ਵੀਡੀਓ ਨਹੀਂ ਬਣਾ ਰਿਹਾ। ਤੁਸੀਂ ਆਹ ਫਿਰ ਦੇਖ ਲਓ ਮੈਂ ਕਿੱਦਾਂ ਲੁੱਬੜਿਆ ਪਿਆ। ਆਹ ਮੇਰੇ ਪੈਰ ਜਿਹੜੇ ਆ, ਇਹ ਗਾਰੇ 'ਚ ਧਸੇ ਉਹ ਭਿੰਨੀ ਭਿੰਨੀ ਥਾਂ ਮੈਂ, ਆਹ ਦੋਵੇਂ ਪੈਰ ਦੇਖੋ ਮੇਰੇ ਭਿੰਨੀ ਭਿੰਨੀ ਥਾਂ ਇਹ ਲੁੱਬੜ ਗਏ ਆ। ਕੋਈ ਨਹੀਂ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਇਹਨਾਂ ਦੇ ਵਿੱਚੋਂ ਬੋਰੇ ਪਾ ਕੇ ਅੱਗੇ ਨੂੰ ਕਰਦੇ ਆ। ਇਹ ਮੁੰਡੇ ਸੇਵਾ ਲੱਗੇ ਹੋ ਆ, ਜਿੱਥੇ ਲਾਹੇ ਡਿੱਗਦੇ ਉੱਥੇ ਆ ਸਾਰੇ।
ਫੜੋ ਥੈਲੇ ਫੜੋ ਜੀ ਭਾਜੀ ਉਹਨਾਂ ਕੋਲੋਂ।
ਪੰਜਾਬ ਪੁਲਿਸ ਦੇ ਆ ਔਰ ਪੰਜਾਬ ਦੇ ਪੁੱਤ ਲੱਗੇ ਹੋਏ ਸਾਰੇ। ਆਹ ਸਾਹਮਣੇ ਜਿੱਦਾਂ ਬੋਰੀ ਟਾਂਕੇ ਲਾਈਦੇ ਜਿੱਦਾਂ ਤਾਰਾਂ ਦੇ ਨਾਲ ਉਹ, ਤੇ ਆਹ ਜਿਹੜੇ ਆ ਜੀ ਕੈਬਨ ਜਿਹਾ ਬਣਾਇਆ ਉਹ ਤਾਰਾਂ ਦੇ ਬੰਨ੍ਹਦੇ ਆ JCB। ਆਹ ਦੇਖੋ, ਸਾਰੇ ਲੱਗੇ ਹੋਏ।
ਸੇਵਾ ਕੱਟਿਆਂ ਦੇ ਨਾਲ ਕਰ ਰਹੇ, ਜੋ 20 ਟਰੈਲੀਆਂ ਲੈ ਕੇ ਆਏ, ਇਹਨਾਂ ਨਾਲ ਗੱਲਬਾਤ ਕਰਦੇ ਆ। ਅੱਜ ਭਾਈ
ਸਿੱਖ ਸੰਗਤਾਂ ਹੁਣ ਰੁਕਦੇ ਲਈ ਆ ਬੋਰੇ ਲਾ ਰਹੇ ਜੀ। ਸਿੱਖ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ, ਅਕਾਲ ਤਖਤ ਕੇਸਗੜ੍ਹ ਸਾਹਿਬ ਤੋਂ ਵੀ ਆਈਆਂ ਤੇ ਪ੍ਰਸਾਦ ਕਰੋ। ਇਹ ਬੋਰਿਆਂ ਦਾ ਬੰਨ੍ਹ ਰਿਹਾ। ਸੱਚੇ ਪਾਤਸ਼ਾਹ ਰਹਿਮਤ ਬਖਸ਼ਣ, ਇਹ ਇੱਦਾਂ ਹੀ ਰੁਕ ਜਾਵੇ ਸਭ ਕੁਛ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਸਪੀਡ ਆ ਪਾਣੀ ਦੀ। ਤੁਸੀਂ ਇਹ ਪਾਣੀ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ ਜੀ। ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ ਕੋਟਫਤੂਹੀ ਜੀ। ਮੇਰਾ ਮੋਬਾਈਲ ਨੰਬਰ ਹੈ 9855719816, 9855719816। ਪਿੰਡ ਬੇਗਮਪੁਰ ਤੋਂ ਸਤਲੁਜ ਦੇ ਕੰਢੇ ਤੋਂ ਲਾਈਵ ਤਸਵੀਰਾਂ ਦੇਖਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਲੁਜ ਦੇ ਵਹਾਅ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਤੇ ਹੋਰ ਕਈ ਮਹਿਕਮੇ ਪੱਬਾਂ ਭਾਰ ਹੋਏ ਵਾ। ਇਹ ਸਾਰੇ ਪੰਜਾਬ ਪੁਲਿਸ ਦੇ ਨੌਜਵਾਨ ਵਾ, ਇਹ ਜਿਹੜੇ ਤੁਸੀਂ ਦੇਖ ਰਹੇ ਹੋ ਬੋਰੇ ਚੱਕ ਰਹੇ ਆ। ਆਹ ਤੁਸੀਂ ਦੇਖ ਵੀ ਲਓ, ਜੇ ਮੇਰੇ ਤੇ ਯਕੀਨ ਨਹੀਂ ਆਉਂਦਾ, ਲਿਖਿਆ ਪੰਜਾਬ ਪੁਲਿਸ, ਆਮ ਨਹੀਂ ਪਾ ਸਕਦਾ ਕੋਈ ਵੀ। ਇੱਧਰ ਇਹ ਆਰਮੀ ਦੇ ਵੀ ਬੰਦੇ ਖੜ੍ਹੇ ਆ ਤੁਹਾਨੂੰ, ਇਹ ਵੀ ਤੈਨਾਤ ਵਾ ਐਨ ਕੋਈ ਗਿਰ ਜਾਵੇ ਪਾਣੀ ਦੇ ਵਿੱਚ, ਕੱਢਣ ਲਈ ਟਿਊਬਾਂ ਦਾ ਇਹਨੇ ਪ੍ਰਬੰਧ ਕੀਤਾ ਵਾ। ਤੇ ਸਭ ਪੰਜਾਬ ਪੁਲਿਸ ਦੇ ਆ ਮੁੰਡੇ।
ਮੋਢੇ ਤੇ ਆਣੀ ਆ, ਮੋਢੇ ਤੇ ਚੱਕ ਕੇ ਜਾਣੀ ਆ।
ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹੁਣ ਵੀ ਛਕ ਰਹੇ ਆ ਵਿੱਚ।
ਲਿਆ, ਲਿਆ, ਛੇਤੀ ਲਿਆ ਮੇਰਾ ਭਰਾ। ਦੋ ਬੰਦੇ ਹੋਰ ਚੜ੍ਹ ਜਾਓ ਉੱਪਰ ਯਾਰ।
ਸਾਈਡ ਤੇ ਕਰ ਦੋ।
ਹਟ ਜਾ, ਹਟ ਜਾ।
ਪਿੱਛੇ ਹੋ ਜਾ ਮਾੜਾ ਜਿਹਾ, ਲੱਗਣਾ।
ਇਹ ਪੰਜਾਬ ਪੁਲਿਸ ਆ ਜੀ।
ਸਭ ਆਪਣੇ ਮੋਢਿਆਂ ਤੇ ਬੋਰੇ ਚੱਕ ਕੇ ਤੇ ਲਾ ਰਹੇ ਆ। ਸਾਰੀ ਪੰਜਾਬ ਪੁਲਿਸ ਇੱਥੇ ਜਿੰਦਾਬਾਦ ਹੀ ਆ। ਹਾਂ, ਐਸਐਸਪੀ ਡਾਕਟਰ ਮਹਿਤਾਬ ਸਿੰਘ ਵੀ ਇੱਥੇ ਪਹੁੰਚੇ ਆ। ਥੋੜੇ ਚਿਰਾਂ ਬਾਅਦ ਤੁਹਾਡੀ ਉਹਨਾਂ ਨਾਲ ਵੀ ਮੁਲਾਕਾਤ ਕਰਾਵਾਂਗੇ।